ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu farming YouTube channel ਦੇ ਵਿੱਚ। ਸੋ ਦੋਸਤੋ, ਅੱਜ ਦੀ ਜਿਹੜੀ ਅਪਡੇਟ ਇੱਕ ਦੇਣੀ ਬਹੁਤ ਲਾਜ਼ਮੀ ਸੀ। ਸੋ ਦੋਸਤੋ, ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਕੱਲ੍ਹ ਨੂੰ ਦੋਸਤੋ ਦਸ ਦਸੰਬਰ ਨੂੰ ਜਿਹੜੇ ਰਜਿਸਟ੍ਰੇਸ਼ਨ ਜਿਹੜੀ ਆ ਮੇਲੇ ਦੀ ਹੋਣ ਜਾ ਰਹੀ ਹੈ ਦੋਸਤੋ, P D F A ਪੰਦਰ੍ਹਵੇਂ ਦੀ। ਸੋ ਜਿਹੜੇ ਮੇਰੇ ਵੀਰ ਚਾਹਵਾਨ ਨੇ ਉਹ ਜ਼ਰੂਰ ਤੁਸੀਂ ਪਹੁੰਚੋ, ਕਿਉਂਕਿ ਬਹੁਤ ਵੱਡੇ ਪੱਧਰ 'ਤੇ ਦੋਸਤੋ ਬਹੁਤ ਵੱਡਾ ਜਿਹੜਾ ਮੇਲਾ ਹਰ ਸਾਲ ਦੀ ਤਰ੍ਹਾਂ ਦੋਸਤੋ ਲੱਗਣ ਜਾ ਰਿਹਾ। ਬਹੁਤ ਸਟਾਲਾਂ ਲੱਗਣਗੀਆਂ ਦੋਸਤੋ, ਜਿੱਦਾਂ ਕਿ ਤੁਹਾਨੂੰ ਨਜ਼ਰ ਆ ਰਹੀਆਂ ਵੀਡੀਓ ਦੇ ਵਿੱਚ, ਹਰ ਇੱਕ ਤਰ੍ਹਾਂ ਦੀ ਸਟਾਲ ਹੋਵੇਗੀ। ਐਗਰੀਕਲਚਰ ਦੇ ਮਤਲਬ ਕਿ ਹਰ ਇੱਕ ਸੰਦ ਜਿਹੜੇ ਤੁਹਾਨੂੰ ਵੇਖਣ 'ਚ ਮਿਲਣਗੇ। ਨਵੇਂ ਨਵੇਂ ਟਰੈਕਟਰ ਦੋਸਤੋ, ਨਵੇਂ ਨਵੇਂ ਜਿਹੜੇ ਸੰਦ ਆ ਦੋਸਤੋ ਖੇਤੀ ਦੇ ਵਿੱਚ ਵਰਤੋਂ ਦੇ ਵਿੱਚ ਆਉਂਦੇ ਰਹਿੰਦੇ। ਆਪਣੇ ਜ਼ਿਮੀਂਦਾਰ ਕਿਸਾਨ ਭਰਾ ਬਹੁਤੇ ਜਾਣਕਾਰ ਵੀ ਹੋਣਗੇ। ਕੁਝ ਕੁ ਜਿਹੜੀਆਂ ਚੀਜ਼ਾਂ ਨਵੀਆਂ ਲਾਂਚ ਕੀਤੀਆਂ ਦੋਸਤੋ, ਉਹ ਵੀ ਤੁਹਾਨੂੰ ਦਿਖਾਈਆਂ ਜਾਣਗੀਆਂ। ਬਾਕੀ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਇੱਕ ਛੋਟੀ ਜਿਹੀ ਅਪਡੇਟ ਤੁਹਾਨੂੰ ਦੇਣੀ ਸੀ ਕਿ ਬਹੁਤ ਵੀਰਾਂ ਭਰਾਵਾਂ ਦੇ ਫੋਨ ਆ ਰਹੇ ਆ ਵੀ ਕਿੰਨੀ ਰਜਿਸਟ੍ਰੇਸ਼ਨ ਹੋਵੇਗੀ, ਕਿੰਨੀ ਰਜਿਸਟ੍ਰੇਸ਼ਨ ਫੀਸ ਹੋਵੇਗੀ। ਸੋ ਦੋਸਤੋ, ਇਹ ਦੱਸਣ ਦੇ ਲਈ ਜਿਹੜੀ ਆਪਾਂ ਹੁਣ ਵੀਡੀਓ ਬਣਾਈ ਆ। ਸੋ ਦੋਸਤੋ, ਜਿਹੜੀ ਕੱਲ੍ਹ ਦਸ ਤਰੀਕ ਆ ਦੋਸਤੋ, ਦਸ ਦਸੰਬਰ ਨੂੰ ਮਾਰਨਿੰਗ ਦੋਸਤੋ ਸੱਤ ਤੋਂ ਅੱਠ ਵਜੇ ਜਿਹੜੀ ਰਜਿਸਟ੍ਰੇਸ਼ਨ ਆ ਸਟਾਰਟ ਹੋ ਜਾਵੇਗੀ। ਗਿਆਰਾਂ, ਬਾਰਾਂ, ਤੇਰਾਂ, ਤਿੰਨ ਦਿਨ ਜਿਹੜਾ ਮੇਲਾ ਲਗਾਤਾਰ ਦੋਸਤੋ ਚੱਲੇਗਾ। ਹਰ ਇੱਕ ਕੈਟਾਗਰੀ, ਜਿਹੜੀ ਕੈਟਾਗਰੀ ਜਿਹੜੇ ਦਿਨ ਤੁਹਾਡੀ ਤੁਹਾਡੇ ਪਸ਼ੂ ਦੀ ਬਣਦੀ ਹੈਗੀ ਆ, ਤੁਸੀਂ ਉਸ ਦਿਨ ਜਿਹੜਾ ਪਾਰਟੀਸਪੇਟ ਕਰ ਸਕਦੇ ਹੋ। ਸੋ ਦੋਸਤੋ, ਇਹਦੇ ਵਿੱਚ ਜਿਹੜਾ ਜਰਸੀ ਗਾਵਾਂ, ਐਚ ਐਫ, niliravi ਦੀਆਂ ਮੱਝਾਂ, ਝੋਟੀਆਂ, ਸੋ ਦੋਸਤੋ ਬੁੱਲ, ਅਡਲਟ ਬੁੱਲ, ਦੋਂਦੇ ਜਿਹੜੇ ਕੱਟੇ ਆ, ਤੁਹਾਨੂੰ ਉਹ ਵੀ ਵੇਖਣ 'ਚ ਮਿਲਣਗੇ। ਹਰ ਇੱਕ ਕੈਟਾਗਰੀ ਵਾਈਜ਼ ਜਿਹੜੀ ਦੋਸਤੋ ਸ਼੍ਰੇਣੀ ਵਿੱਚ ਦੋਸਤੋ ਜਿਹੜਾ ਚੱਲੇਗਾ। ਬਾਕੀ ਦੋਸਤੋ, ਜਿਹੜੀ ਰਜਿਸਟ੍ਰੇਸ਼ਨ ਹੈ ਇਹ ਕੱਲ੍ਹ ਦਸ ਤਰੀਕ ਨੂੰ, ਕੋਈ ਮੇਰਾ ਵੀਰ ਰਹਿ ਨਾ ਜਾਵੇ। ਦਸ ਤਰੀਕ ਨੂੰ ਰਜਿਸਟ੍ਰੇਸ਼ਨ ਜਿਹੜੀ ਆ ਆਪਣੇ ਐਨੀਮਲ ਦੀ ਹਰ ਇੱਕ ਸਟਾਲ ਦੀ ਜਿਹੜੀ ਦੋਸਤੋ ਤੁਸੀਂ ਉੱਥੇ ਲਗਾ ਸਕਦੇ ਹੋ। ਰਜਿਸਟ੍ਰੇਸ਼ਨ ਜਿਹੜੀ ਆ ਕੱਲ੍ਹ ਇੱਕੋ ਇੱਕ ਦਿਨ ਹੈਗਾ ਦੋਸਤੋ ਰਜਿਸਟ੍ਰੇਸ਼ਨ ਦਾ, ਕਿਉਂਕਿ ਉਸ ਦੇ ਨਾਲ ਜਿਹੜਾ ਪਸ਼ੂ ਲੈ ਕੇ ਵੀ ਆਉਣਾ ਬਹੁਤ ਲਾਜ਼ਮੀ ਆ। ਜਿਸ ਪਸ਼ੂ ਦੀ ਤੁਹਾਡੀ ਰਜਿਸਟ੍ਰੇਸ਼ਨ ਹੈਗੀ ਆ, ਉਸ ਪਸ਼ੂ ਦਾ ਉੱਥੇ ਹੋਣਾ ਮੌਜੂਦ ਬਹੁਤ ਜ਼ਿਆਦਾ ਲਾਜ਼ਮੀ ਹੈਗਾ। ਇਹ ਨਹੀਂ ਵੀ ਤੁਸੀਂ ਕੱਲ੍ਹ ਨੂੰ ਰਜਿਸਟ੍ਰੇਸ਼ਨ ਕਰਾਉਣ ਦੀ ਸੋਚ ਰਹੇ ਹੋ ਅਤੇ ਪਰਸੋਂ ਚਾਹੇ ਬਾਰਾਂ ਤਰੀਕ ਨੂੰ, ਚਾਹੇ ਤੇਰ੍ਹਾਂ ਨੂੰ, ਜਿਸ ਦਿਨ ਤੁਹਾਡਾ ਪਸ਼ੂ ਪਾਰਟੀਸਪੇਟ ਕਰਨਾ, ਤੁਸੀਂ ਉਸ ਦਿਨ ਪਸ਼ੂ ਨੂੰ ਲੈ ਕੇ ਆਉਣਾ, ਉਹ ਨਹੀਂ ਗੱਲ ਹੈਗੀ ਦੋਸਤੋ। ਤੁਸੀਂ ਦਸ ਤਰੀਕ ਨੂੰ ਕੱਲ੍ਹ ਫਾਈਨਲ ਲਾਸਟ ਡੇ ਹੈਗਾ ਤੁਹਾਡੇ ਕੋਲ ਰਜਿਸਟ੍ਰੇਸ਼ਨ ਕਰਵਾਉਣ ਦਾ। ਰਜਿਸਟ੍ਰੇਸ਼ਨ ਜਿਹੜੀ ਫੀਸ ਹੈ ਦੋਸਤੋ, ਉਹ ਚਾਰ ਸੌ ਰੁਪਈਆ ਫੀਸ ਹੈ। ਰਜਿਸਟ੍ਰੇਸ਼ਨ ਚਾਰ ਸੌ ਰੁਪਈਆ ਫੀਸ ਹੈ ਇੱਕ ਪਸ਼ੂ ਦੀ ਦੋਸਤੋ, ਚਾਰ ਸੌ ਰੁਪਈਆ ਫੀਸ ਰਜਿਸਟ੍ਰੇਸ਼ਨ ਦੀ, ਨੋਟ ਕਰ ਸਕਦੇ ਹੋ ਤੁਸੀਂ। ਬਾਕੀ ਵਧੇਰੇ ਜਾਣਕਾਰੀ ਲਈ ਤੁਸੀਂ ਮੇਰੇ ਨਾਲ ਕੰਟੈਕਟ ਵੀ ਕਰ ਸਕਦੇ ਹੋ। ਬਾਕੀ ਦੋਸਤੋ, ਪਸ਼ੂਆਂ ਦੇ ਨਾਲ ਜਿਹੜਾ ਕਿਹੜੀ ਕਿਹੜੀ ਚੀਜ਼ ਜਿਹੜੀ ਮੁਹੱਈਆ ਕਰਵਾਈ ਜਾਵੇਗੀ, ਪਾਣੀ ਦੀ ਸੁਵਿਧਾ ਦੋਸਤੋ ਆਲਮੋਸਟ ਹੈਗੀ ਆ ਮੰਡੀ ਦੇ ਵਿੱਚ। ਬਾਕੀ ਦਾਣਾ, ਤੂੜੀ ਆ, ਸੁੱਕਾ ਡਰਾਈ ਆ, ਉਹ ਵੀ ਤੁਹਾਨੂੰ ਜਿਹੜਾ ਮੁਹੱਈਆ ਕਰਵਾਇਆ ਜਾ ਸਕਦਾ ਹੈਗਾ। ਬਾਕੀ ਤੰਬੂ ਦੋਸਤੋ, ਟੈਂਟ ਜਿਹੜਾ ਉਹ ਤੁਸੀਂ ਲੈ ਸਕਦੇ ਹੋ, ਚਾਰ ਸੌ ਰੁਪਈਆ ਫੀਸ ਆ ਉਸਦੀ।
ਘੱਟੋ ਘੱਟ ਚਾਰ ਸੌ ਰੁਪਈਆ ਫੀਸ ਦੇ ਵਿੱਚ ਦੋਸਤੋ ਤੁਸੀਂ ਇੱਕ ਜਿਹੜਾ ਟੈਂਟ ਆ, ਤੰਬੂ, ਉਹ ਵੀ ਲੈ ਸਕਦੇ ਹੋ। ਪ੍ਰਬੰਧਕ ਤੁਹਾਨੂੰ ਜਿਹੜਾ ਮੰਡੀ ਪ੍ਰਬੰਧਕ ਨੇ ਜਿਹੜੇ, ਉਹਨਾਂ ਵੱਲੋਂ ਜਿਹੜਾ ਮੁਹੱਈਆ ਤੁਹਾਨੂੰ ਕਰਵਾਇਆ ਜਾਵੇਗਾ। ਸੋ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਬਾਕੀ ਜਿਹੜੇ ਐਨੀਮਲ ਤੁਹਾਡੇ ਦੋਸਤੋ, ਚਾਹੇ ਗਿਆਰਾਂ ਨੂੰ ਪਾਰਟੀਸਪੇਟ ਕਰਨਾ ਹੈ, ਚਾਹੇ ਬਾਰਾਂ ਨੂੰ, ਚਾਹੇ ਤੇਰਾਂ ਨੂੰ, ਐਂਟਰੀ ਇਹਦੀ ਜਿਹੜੀ ਦਸ ਤਰੀਕ ਨੂੰ ਰਜਿਸਟ੍ਰੇਸ਼ਨ ਫਾਈਨਲ ਤੁਸੀਂ ਕਰਵਾਉਣੀ ਲਾਜ਼ਮੀ ਹੈ। ਉਸ ਤੋਂ ਬਾਅਦ ਤੁਹਾਡੀ ਰਜਿਸਟ੍ਰੇਸ਼ਨ ਨਹੀਂ ਹੋਵੇਗੀ, ਐਨੀਮਲ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ ਜਾਵੇਗਾ। ਮਿਹਰਬਾਨੀ ਜੀ।